ਇਹ ਸਾਡੇ ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਵਿੱਚ ASI ਤਾਇਨਾਤ ਸੀ। ਇਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ, ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ। ਇਹਨਾਂ ਨੇ ਇੱਕ NDPS act ਦਾ ਮੁਕੱਦਮਾ ਗੁਰਪਿਆਰ ਸਿੰਘ ਸਨ of Ajaib Singh ਦੇ ਖਿਲਾਫ ਦਰਜ ਕੀਤਾ ਸੀਗਾ। ਉਹਦੇ ਵਿੱਚੋਂ ਕੁਝ ਪੈਸੇ ਤੇ ਉਹ ਜਿਹੜੇ ਆਪਣੇ ਇਹਦਾ ਕੋਈ ਗੋਲਡ ਬਰਾਮਦ ਹੋਇਆ ਸੀਗਾ ਇਹਨਾਂ ਕੋਲੇ, ਉਹ ਗੋਲਡ ਇਹਨਾਂ ਨੇ ਅਨਅਫੀਸ਼ੀਅਲੀ ਆਪਦੇ ਕੋਲੇ ਰੱਖ ਲਿਆ, ਫਾਈਲ ਦੇ ਵਿੱਚ ਨਹੀਂ ਸੀ ਪਾਇਆ। ਗੋਲਡ ਵਾਪਸ ਕਰਨ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ, ਪਹਿਲਾਂ 2 ਲੱਖ ਦੀ ਕੀਤੀ ਸੀ, ਬਾਅਦ ਦੇ ਵਿੱਚ 1.5 ਲੱਖ ਦੀ ਕੀਤੀ, ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ 1 ਲੱਖ ਤੇ 5000 ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ। ਤੇ ਉਹ ਬੰਦਾ ਦੇਣਾ ਨਹੀਂ ਸੀ ਚਾਹੁੰਦਾ, ਉਹਨੇ ਸਾਡੇ ਕੋਲ ਅਪਰੋਚ ਕੀਤਾ ਅਜੈਬ ਸਿੰਘ ਮਦਈ ਨੇ। ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟਰੈਪ ਲਾਇਆ ਤੇ ਟਰੈਪ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਰਾਮ ਸਿੰਘ ਸੀਗਾ, ਉਹਨੂੰ ਮੌਕੇ ਤੇ ਅਸੀਂ 1,05,000 ਦੀ ਰਾਸ਼ੀ ਨਾਲ ਰੈੱਡ ਹੈਂਡਡ ਰਾਉਂਡ ਅਪ ਕੀਤਾ ਹੈਗਾ। ਤੇ ਤੁਰੰਤ ਹੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਮੇਜਰ ਸਿੰਘ ਹੈ ਉਹ ਵੀ ਆ, ਉਸੇ ਉਸੇ ਟਾਈਮ ਅਸੀਂ ਕਾਰਵਾਈ ਕਰਦੇ ਹੋਏ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾ ਗਿਆ।
ASI ਤੈਨਾਤ ਕਿੱਥੇ ਸਰ?
ਇਹ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵਿੱਚ ਇੱਥੇ ਬਠਿੰਡਾ ਤੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ, ਇੱਥੇ ਪੋਸਟਡ ਹੈ ਜੀ।
ਪ੍ਰਾਈਵੇਟ ਬੰਦੇ ਕੀ ਲਿੰਕ ਹੈ ਜੀ ਤੋਂ ਪੈਸੇ ਮਿਲਣ ਨਾਲ?
ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ, ਇਹਨਾਂ ਦੇ ਨਾਲ ਡਰਾਈਵਰ ਹੈਗਾ, ਕਈ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਦਾ ਕੀ ਲਿੰਕ ਹੈਗਾ ਇਹਦੇ ਨਾਲ।
ਆਈਓ ਆਪ ਸੀ ਇਸ ਕੇਸ?
ਇਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ASI major Singh IO ਹੈਗਾ। ਉਸ ਕੇਸ ਦੇ ਵਿੱਚ ਇਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ, ਉਹਦੇ ਸੰਬੰਧ ਜਿਹੜਾ ਗੋਲਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਕਿੰਨਾ ਗੋਲਡ ਸੀਗਾ, ਕਿੰਨੇ ਗੋਲਡ ਦਾ ਵਿੱਚ ਇਹਨੂੰ ਵਾਪਸ ਕਰਨ ਦਾ। ਕੀ।